ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਜੁਗਾਂ ਜੁਗਾਂ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦੇ ਭਗਤ ਪਿਆਰੇ ਹੋਏ ਆ ਤੇ ਜਿੰਨੇ ਵੀ ਭਗਤ ਸਾਹਿਬਾਨ ਹੋਏ ਨੇ ਉਹਨਾਂ ਦੀ ਸਮੇਂ-ਸਮੇਂ ਅਨੁਸਾਰ ਪਰਖ ਵੀ ਹੋਈ ਆ। ਆਓ ਸਾਖੀ ਸਰਵਣ ਕਰਦੇ ਹਾਂ। ਜਦੋਂ ਪਰਮਾਤਮਾ ਨੇ ਭਗਤ ਕਬੀਰ ਜੀ ਦੀ ਪ੍ਰੀਖਿਆ ਕੀਤੀ ਸੀ, ਸਾਧ ਸੰਗਤ ਜੀ, ਕਬੀਰ ਸਾਹਿਬ ਜੀ ਜਦੋਂ ਭਗਤ ਵੀ ਬਣ ਗਏ ਤੇ ਗ੍ਰਹਿਸਤੀ ਵੀ ਰਹੇ, ਉਹਨਾਂ ਦੀ ਰਾਮ ਭਗਤੀ ਦੀ ਚਰਚਾ ਸਾਰੇ ਸ਼ਹਿਰ ਵਿੱਚ ਸੀ, ਪਰ ਉਹਨਾਂ ਨੂੰ ਕਿਸੇ ਮੰਦਰ ਵਿੱਚ ਕੋਈ ਵੜਨ ਨਹੀਂ ਸੀ ਦਿੰਦਾ ਭਗਤ ਜੀ ਨੂੰ। ਬ੍ਰਾਹਮਣਾਂ ਦੇ ਅੰਦਰ ਬਹੁਤ ਹੰਕਾਰ ਸੀ। ਉਹ ਇਸ ਗੱਲ ਦੀ ਵਿਰੋਧਤਾ ਕਰਦੇ ਸੀ ਕਿ ਭਗਤ ਕਬੀਰ ਜੀ ਤਾਂ ਜੁਲਾਹੇ ਆ, ਨੀਵੀਂ ਜਾਤੀ ਵਾਲੇ ਆ, ਤੇ ਬਾਕੀ ਮੌਲਵੀ ਤੇ ਕਾਜੀ ਡਾਢੇ ਔਖੇ ਹੋਏ ਆ। ਭਗਤ ਕਬੀਰ ਸਾਹਿਬ ਜੀ ਦੀ ਚੜ੍ਹਦੀ ਕਲਾ ਉਹਨਾਂ ਤੋਂ ਬਰਦਾਸ਼ਤ ਨਹੀਂ ਸੀ ਹੁੰਦੀ, ਪਰ ਉਹਨਾਂ ਦੀ ਕੋਈ ਪੇਸ਼ ਨਹੀਂ ਸੀ ਜਾਂਦੀ। ਜਿਵੇਂ ਜਿਵੇਂ ਇਹ ਧਰਮ ਦੇ ਠੇਕੇਦਾਰਾਂ ਦੀ ਵਿਰੋਧਤਾ ਵੱਧਦੀ ਗਈ, ਤਿਵੇਂ ਤਿਵੇਂ ਭਗਤ ਕਬੀਰ ਸਾਹਿਬ ਜੀ ਦੀ ਲਗਨ ਪੱਕੀ ਹੁੰਦੀ ਗਈ। ਤਿਉਂ-ਤਿਉਂ ਮਨ ਰਾਮ ਨਾਮ ਦੇ ਨਾਲ ਜੁੜਦਾ ਗਿਆ, ਐਸਾ ਜੁੜਦਾ ਗਿਆ ਕਿ ਅਭੇਦ ਹੀ ਹੋ ਗਿਆ, ਕੁਝ ਵੀ ਫਰਕ ਨਾ ਮਾਲੂਮ ਹੋਣ ਲੱਗਾ। ਆਪਣੇ ਭਗਤਾਂ ਦੀ ਭਗਵਾਨ ਸਾਧ ਸੰਗਤ ਜੀ ਆਪ ਹੀ ਰਾਖੀ ਕਰਦਾ ਤੇ ਆਪ ਹੀ ਉਹਨਾਂ ਦੀ ਪਰਖ ਵੀ ਕਰਦਾ। ਇੱਕ ਦਿਨ ਭਗਤ ਕਬੀਰ ਸਾਹਿਬ ਜੀ ਨੂੰ ਘਰਦਿਆਂ ਨੇ ਕੱਪੜੇ ਦਾ ਥਾਨ ਵੇਚਣ ਵਾਸਤੇ ਜਦੋਂ ਬਾਜ਼ਾਰ ਭੇਜਿਆ, ਕੱਪੜਾ ਬਹੁਤ ਸੁੰਦਰ, ਸਾਫ਼ ਤੇ ਬਰੀਕ ਸੀ। ਕਬੀਰ ਜੀ ਮੋਢੇ ਉੱਤੇ ਕੱਪੜਾ ਰੱਖ ਕੇ ਤੁਰੇ ਜਾ ਰਹੇ ਆ। ਇੱਕ ਸਾਧੂ ਦੇ ਰੂਪ ਦੇ ਵਿੱਚ ਆਪ ਹੀ ਭਗਵਾਨ ਜੀ ਉਹਨਾਂ ਨੂੰ ਆ ਕੇ ਮਿਲੇ ਆ। ਹੁਣ ਭਗਵਾਨ ਜੀ ਭਗਤ ਕਬੀਰ ਸਾਹਿਬ ਜੀ ਦੇ ਹਿਰਦੇ ਦਾ ਜਿਹੜਾ ਸਿਦਕ ਆ, ਉਹਦੀ ਪ੍ਰੀਖਿਆ ਲੈਣਾ ਚਾਹੁੰਦੇ ਆ ਤੇ ਹੁਣ ਉਹ ਦੇਖਣਾ ਚਾਹੁੰਦੇ ਆ ਕਿ ਜਦੋਂ ਭਗਤ ਜੀ ਦੇ ਘਰ ਦੇ ਵਿੱਚ ਗਰੀਬੀ ਹੈ ਬਹੁਤ ਜ਼ਿਆਦਾ, ਘਰ ਦੇ ਸਾਰੇ ਜੀ ਭੁੱਖੇ ਬੈਠੇ ਆ, ਉਸ ਵੇਲੇ ਭਗਤ ਕਬੀਰ ਕੱਪੜੇ ਦੀ ਕੀਮਤ ਮੰਗਦਾ ਹੈ ਜਾਂ ਨਹੀਂ, ਕੀ ਦਾਨ ਕਰ ਦੇਵੇਗਾ, ਕੀ ਘਰਦਿਆਂ ਨੂੰ ਭੁੱਲ ਜਾਵੇਗਾ। ਫਿਰ ਸਾਧੂ ਨੇ ਪਰਖਣ ਵਾਸਤੇ, ਜਿਹੜੇ ਭਗਵਾਨ ਹੀ ਸਾਧੂ ਬਣੇ ਹੋਏ ਆ, ਜਾਣ ਬੁੱਝ ਕੇ ਕੰਬਦੇ ਹੋਏ ਤਰਲੇ ਦੇ ਲਹਿਜੇ ਵਿੱਚ ਕਿਹਾ, ਹੇ ਭਗਤਾ, ਰਾਮ ਦੇ ਨਾਮ ਤੇ ਕੱਪੜਾ ਦੇ ਦੇ, ਰਾਮ ਦੇ ਨਾਮ ਤੇ ਕੱਪੜਾ ਦੇ ਦੇ, ਮੇਰੇ ਉਦਾਲੇ ਦੇ ਬਸਤਰ ਫਟ ਗਏ ਆ, ਮੇਰੇ ਕੋਲ ਕੋਈ ਪੈਸਾ ਨਹੀਂ, ਸਿਆਲ ਅੱਗੇ ਸਰਦੀ ਮਾਰੋ ਮਾਰ ਕਰਦੀ ਆ ਰਹੀ ਆ, ਤੇਰਾ ਪੁੰਨ ਬਹੁਤ ਜ਼ਿਆਦਾ ਹੋਵੇਗਾ, ਰਾਮ ਤੇਰੀ ਕਮਾਈ ਵਿੱਚ ਬਰਕਤ ਪਾਵੇਗਾ।
ਇਸ ਤਰ੍ਹਾਂ ਜਦੋਂ ਅਸੀਸ ਦਿੱਤੀ ਆ, ਹੁਣ ਰਾਮ ਦੇ ਨਾਮ ਤੋਂ ਭਗਤ ਕਬੀਰ ਸਾਹਿਬ ਜੀ ਜਾਨ ਵਾਰਦੇ ਸੀ। ਉਹਨਾਂ ਲਈ ਰਾਮ ਜੀ ਹੀ ਸਭ ਕੁਝ ਸਨ, ਜਿਹੜਾ ਵਾਹਿਗੁਰੂ ਰਮਿਆ ਹੋਇਆ। ਉਹ ਭਲਾ ਕਿਵੇਂ ਨਾ ਕਰ ਸਕਦੇ ਸੀ। ਪੂਰੀ ਤਾਣੀ ਨਾਲੋਂ ਪਾੜ ਕੇ ਦੇਣ ਲੱਗੇ ਆ। ਜਦੋਂ ਸਾਧੂ ਨੇ ਆਖਿਆ, ਨਹੀਂ ਇੱਦਾਂ ਨਹੀਂ, ਇਹ ਪੂਰੇ ਦੀ ਪੂਰੀ ਤਾਣੀ, ਇਹ ਥਾਨ ਹੀ ਮੈਨੂੰ ਦੇ ਦਿਓ। ਬਸ ਫਿਰ ਕੀ ਸੀ, ਰੱਤਾ ਨਾ ਝਿਜਕੇ ਭਗਤ ਕਬੀਰ ਸਾਹਿਬ ਜੀ ਨਾ ਅਟਕੇ, ਸਾਰਾ ਥਾਨ ਹੀ ਸਾਧੂ ਦੇ ਹਵਾਲੇ ਕਰ ਦਿੱਤਾ। ਹੇ ਭਗਤ ਜਨੋ ਸੁਣੋ, ਕਬੀਰ ਸਾਹਿਬ ਜੀ ਦੇ ਮਾਤਾ ਜੀ ਦਾ ਹੁਕਮ ਸੀ, ਕਬੀਰ ਪੁੱਤਰ ਘਰ ਵਿੱਚ ਰਾਸ਼ਨ ਕੋਈ ਨਹੀਂ, ਇਹ ਥਾਨ ਨੂੰ ਵੇਚ ਕੇ ਜਿਹੜੇ ਪੈਸੇ ਮਿਲਣੇ ਆ, ਪੈਸੇ ਵੱਟੇਗਾ, ਉਹਦਾ ਆਟਾ, ਦਾਲ, ਮਿੱਠਾ, ਲੂਣ, ਤੇਲ ਲੈ ਕੇ ਆਉਣਾ। ਘਰ ਵਿੱਚ ਬੜੀਆਂ ਚੀਜ਼ਾਂ ਦੀ ਲੋੜ ਆ ਤੇ ਮੁੜਨਾ ਵੀ ਬੜੀ ਜਲਦੀ ਆ। ਪਰ ਦੇਖੋ ਰਾਮ ਦੇ ਨਾਮ ਨੇ ਸਭ ਕੁਝ ਭੁਲਾ ਦਿੱਤਾ ਜੀ। ਰਾਮ ਦੇ ਨਾਮ ਤੇ ਕੱਪੜਾ ਦੇ ਕੇ ਆਪ ਭਗਤ ਕਬੀਰ ਸਾਹਿਬ ਜੀ ਰਾਮ ਰਾਮ ਕਰਦੇ ਹੋਏ ਗੰਗਾ ਦੇ ਕਿਨਾਰੇ ਵੱਲ ਚੱਲੇ ਆ। ਹੁਣ ਜਦੋਂ ਭਗਤ ਜੀ ਗੰਗਾ ਦੇ ਕਿਨਾਰੇ ਵੱਲ ਚਲੇ ਗਏ, ਗੰਗਾ ਦੇ ਕਿਨਾਰੇ ਬੈਠ ਕੇ ਰਾਮ ਨਾਮ ਦਾ ਸਿਮਰਨ ਕਰਨ ਲੱਗੇ। ਉੱਧਰੋਂ ਘਰ ਦੇ ਪਏ ਉਡੀਕਦੇ ਆ ਕਿ ਕਦੋਂ ਕਬੀਰ ਜੀ ਆਉਣਗੇ ਤੇ ਚੁੱਲ੍ਹਾ ਗਰਮ ਹੋਵੇਗਾ। ਧਰਤੀ, ਆਕਾਸ਼, ਪੱਥਰਾਂ ਤੇ ਪਾਣੀ ਵਿੱਚ ਬੈਠੇ ਜੀਆਂ ਨੂੰ ਰੋਜੀ ਦੇਣ ਵਾਲਾ ਈਸ਼ਵਰ, ਭਲਾ ਦੇਖੋ ਇੱਕ ਭਗਤ ਦੇ ਪਰਿਵਾਰ ਨੂੰ ਕਿਵੇਂ ਭੁੱਖਿਆਂ ਮਰਨ ਦੇ ਸਕਦਾ ਜੀ। ਕੀ ਹੋਇਆ ਹੋਣੀ ਰੱਬ ਦੀ ਕਲਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਐਸੀ ਵਰਤੀ ਆ। ਪਰਮਾਤਮਾ ਨੇ ਝਟਪਟ ਹੀ ਇੱਕ ਸੁਦਾਗਰ ਦਾ ਰੂਪ ਧਾਰਨ ਕਰ ਲਿਆ। ਭਗਤ ਕਬੀਰ ਸਾਹਿਬ ਜੀ ਦੇ ਥਾਨ ਦੇ ਕਈ ਥਾਨ ਬਣਾ ਕੇ ਜਿਹੜਾ ਇੱਕ ਥਾਨ ਦਿੱਤਾ ਸੀ, ਉਹ ਅੱਗੇ ਕਈ ਗੁਣਾ ਕਰਕੇ ਬਾਜ਼ਾਰ ਵਿੱਚ ਵੇਚ ਦਿੱਤੇ ਆ। ਬਹੁਤ ਸਾਰੇ ਰੁਪਈਏ ਜਦੋਂ ਮਿਲ ਗਏ ਆ, ਉਹਦਾ ਹੀ ਆਟਾ, ਉਹਦਾ ਹੀ ਘਿਓ, ਉਹਦੀਆਂ ਦਾਲਾਂ, ਤੇਲ, ਲੂਣ, ਮਿੱਠਾ ਆਦਿ ਖਰੀਦ ਕੇ ਗੱਡੇ ਉੱਤੇ ਰੱਖਿਆ ਤੇ ਭਗਤ ਕਬੀਰ ਸਾਹਿਬ ਜੀ ਦੇ ਘਰ ਵੱਲ ਚਾਲੇ ਪਾ ਦਿੱਤੇ ਆ। ਅੰਤਰਜਾਮੀ ਘਟ ਘਟ ਦੇ ਜਾਣਨਹਾਰ ਪ੍ਰਭੂ ਨੂੰ ਘਰ ਪੁੱਛਣ ਦੀ ਵੀ ਕੋਈ ਲੋੜ ਨਾ ਪਈ, ਪਰ ਆਪਣੀ ਲੀਲਾ ਨੂੰ ਗੁਪਤ ਰੱਖਣ ਦੀ ਭਾਵਨਾ ਨਾਲ ਜਾਣ ਬੁੱਝ ਕੇ ਜ਼ਰੂਰ ਪੁੱਛਿਆ ਕਿ ਇਹ ਘਰ ਭਗਤ ਕਬੀਰ ਜੀ ਦਾ ਹੈ? ਫੇਰ ਭਗਤ ਕਬੀਰ ਸਾਹਿਬ ਜੀ ਦੇ ਪਿਤਾ ਜੀ ਘਰੋਂ ਜਦੋਂ ਬਾਹਰ ਆਏ ਆ, ਉਹਨਾਂ ਨੇ ਕੀ ਦੇਖਿਆ, ਇਹ ਤਾਂ ਕੋਈ ਰੋਹਬ ਤਾਬ ਵਾਲਾ ਸੁਦਾਗਰ ਖੜ੍ਹਾ ਬਾਹਰ, ਚਿਹਰੇ ਤੇ ਜਿਹਦੇ ਇੰਨਾ ਜਲਾਲ ਆ, ਝੱਲਿਆ ਨਹੀਂ ਜਾਂਦਾ।
ਪਿਤਾ ਜੀ ਨੇ ਹੱਥ ਜੋੜੇ ਆ ਭਗਤ ਕਬੀਰ ਸਾਹਿਬ ਜੀ ਦੇ। ਪਿਤਾ ਜੀ ਨੇ ਹੱਥ ਜੋੜ ਕੇ ਅੱਗੋਂ ਕਿਹਾ, ਹਾਂ, ਭਗਤ ਕਬੀਰ ਸਾਹਿਬ ਜੀ ਦਾ ਘਰ ਤਾਂ ਇਹੋ ਆ ਜੀ, ਤੇ ਮੈਂ ਉਸ ਦਾ ਬਾਪ ਹਾਂ। ਫਿਰ ਉਹ ਜਿਹੜੇ ਸਾਧੂ ਦੇ ਭੇਸ ਵਿੱਚ ਪਹਿਲਾਂ ਤੇ ਹੁਣ ਸੁਦਾਗਰ ਦੇ ਭੇਸ ਵਿੱਚ ਭਗਵਾਨ ਜੀ ਆਏ ਆ, ਉਹ ਕਹਿਣ ਲੱਗੇ, ਤੂੰ ਉਹਨਾਂ ਦਾ ਪਿਤਾ ਹੈ? ਠੀਕ ਹੈ, ਇਉਂ ਕਰੋ ਫਿਰ, ਆ ਗੱਡੇ ਤੋਂ ਸਾਰੀਆਂ ਚੀਜ਼ਾਂ ਚੁੱਕ ਕੇ ਆਪਦੇ ਘਰ ਵਿੱਚ ਰੱਖ ਲਓ, ਇਹ ਕਬੀਰ ਜੀ ਨੇ ਭੇਜੀਆਂ ਨੇ, ਆਪ ਉਹ ਕਿਸੇ ਜ਼ਰੂਰੀ ਕੰਮ ਚਲੇ ਗਏ ਆ, ਛੇਤੀ ਕਰੋ, ਮੈਂ ਹੋਰ ਵੀ ਕਿਸੇ ਦੇ ਘਰੇ ਜਾਣਾ ਅੱਗੇ। ਭਗਤ ਜੀ ਦੇ ਪਿਤਾ ਨੇ ਗੱਡੇ ਵੱਲ ਦੇਖਿਆ, ਉਹਨਾਂ ਨੂੰ ਸ਼ੱਕ ਪੈ ਗਿਆ ਕਿ ਲੱਗਦਾ ਇਹ ਸੌਦਾਗਰ ਜ਼ਰੂਰ ਕਿਸੇ ਦਾ ਨਾਮ ਤੇ ਘਰ ਭੁੱਲ ਗਿਆ ਹੋਵੇਗਾ। ਸੋਚਣ ਲੱਗਾ ਕਿ ਕਬੀਰ ਤਾਂ ਇੱਕ ਤਾਣੀ ਵੇਚਣ ਗਿਆ ਸੀ, ਇੱਕ ਤਾਣੀ ਦੇ ਬਦਲੇ ਇੰਨੇ ਪੈਸੇ ਨਹੀਂ ਆ ਸਕਦੇ, ਇੱਕ ਤਾਣੀ ਦੇ ਉਹਨੇ ਇੰਨੇ ਰੁਪਈਏ ਥੋੜ੍ਹੀ ਵੱਟ ਲਏ ਹੋਣਗੇ ਜੋ ਗੱਡਾ ਰਾਸ਼ਨ ਦਾ ਖਰੀਦ ਸਕਦਾ। ਜ਼ਰੂਰ ਇਹ ਸੌਦਾਗਰ ਨੂੰ ਕੋਈ ਨਾ ਕੋਈ ਕਿਤੇ ਨਾ ਕਿਤੇ ਕੋਈ ਭੁਲੇਖਾ ਜ਼ਰੂਰ ਲੱਗਾ ਹੋਵੇਗਾ। ਉਹ ਅਜੇ ਸੋਚ ਹੀ ਰਿਹਾ, ਭਗਤ ਕਬੀਰ ਸਾਹਿਬ ਜੀ ਦੇ ਮਾਤਾ ਜੀ ਤੇ ਉਹਨਾਂ ਦੀ ਪਤਨੀ ਮਾਤਾ ਲੋਈ ਜੀ ਵੀ ਉੱਥੇ ਆ ਗਏ ਆ। ਉਹ ਵੀ ਗੱਡੇ ਨੂੰ ਦੇਖ ਕੇ ਹੈਰਾਨ ਹੋਏ। ਸੌਦਾਗਰ ਦੇ ਮਜਬੂਰ ਕਰਨ ਤੇ ਫਿਰ ਉਹਨਾਂ ਨੇ ਗੱਡੇ ਤੋਂ ਸਾਰੀਆਂ ਚੀਜ਼ਾਂ ਲਾਹੀਆਂ। ਫਿਰ ਸਾਧ ਸੰਗਤ ਜੀ, ਜਿਹੜਾ ਉਹ ਸੌਦਾਗਰ ਭਗਵਾਨ ਦੇ ਰੂਪ ਵਿੱਚ ਆਇਆ, ਉਹਨੇ ਆਪ ਚੀਜ਼ਾਂ ਚੁੱਕ ਕੇ ਭਗਤ ਕਬੀਰ ਸਾਹਿਬ ਜੀ ਦੇ ਘਰੇ ਰੱਖੀਆਂ। ਭਗਵਾਨ ਜੀ ਨੇ ਆਪ ਆਪਣੇ ਪਿਆਰੇ ਭਗਤ ਦੇ ਘਰ ਨੂੰ ਦੇਖਿਆ। ਸਾਧੂ ਰੂਪ ਭਗਵਾਨ ਰਾਸ਼ਨ ਛੱਡ ਕੇ ਚਲਾ ਗਿਆ। ਨੀਰੋ ਜੀ, ਨੀਮਾ ਜੀ ਬਹੁਤ ਜ਼ਿਆਦਾ ਪ੍ਰਸੰਨ ਹੋਏ ਆ, ਕਿਉਂਕਿ ਕਈਆਂ ਮਹੀਨਿਆਂ ਦਾ ਰਾਸ਼ਨ ਮਿਲ ਗਿਆ ਸੀ ਭਗਤ ਜੀ ਦੇ ਪਰਿਵਾਰ ਨੂੰ। ਖੁੱਲ੍ਹੇ ਦਿਲ ਨਾਲ ਉਹਨਾਂ ਨੇ ਪਕਾਇਆ ਤੇ ਭਗਤ ਕਬੀਰ ਸਾਹਿਬ ਜੀ ਦੀ ਉਡੀਕ ਕਰਨ ਲੱਗਾ ਸਾਰਾ ਪਰਿਵਾਰ, ਜਿਨ੍ਹਾਂ ਦੀ ਸਦਕਾ ਅੱਜ ਉਹਨਾਂ ਨੇ ਖੁੱਲ੍ਹਾ ਰਾਸ਼ਨ ਪਕਾ ਕੇ ਪ੍ਰਸ਼ਾਦਾ ਛਕਿਆ ਸੀ। ਬਹੁਤ ਰਾਤ ਹੋ ਗਈ ਜਦੋਂ ਕਬੀਰ ਸਾਹਿਬ ਜੀ ਆਏ। ਉਹਨਾਂ ਨੂੰ ਮਿਲ ਕੇ ਜਦੋਂ ਮਾਤਾ ਲੋਈ ਜੀ ਨੇ ਸੌਦਾਗਰ ਦੇ ਆਉਣ ਦੇ ਰਾਸ਼ਨ ਦੀ ਕਥਾ ਦੱਸੀ, ਸਾਰੀ ਕਥਾ ਸੁਣ ਕੇ ਭਗਤ ਕਬੀਰ ਸਾਹਿਬ ਜੀ ਮੁਸਕਰਾਏ। ਉਸੇ ਵੇਲੇ ਰਾਮ ਜੀ ਦਾ ਜਸ ਕਰਨ ਲੱਗੇ। ਸਮਝ ਗਏ ਕਿ ਜਿਹੜੇ ਸਾਧੂ ਨੇ ਕੱਪੜਾ ਮੰਗਿਆ ਸੀ ਉਹ ਭਗਵਾਨ ਸੀ, ਤੇ ਉਹ ਜਿਹੜਾ ਸੌਦਾਗਰ ਆਇਆ ਸੀ ਘਰ ਵਿੱਚ ਗੱਡੇ ਉੱਪਰ ਸਮਾਨ ਲੱਦ ਕੇ, ਉਹ ਵੀ ਭਗਵਾਨ ਜੀ ਹੀ ਸਨ। ਉਸ ਦਿਨ ਤੋਂ ਉਹਨਾਂ ਦੇ ਘਰ ਦੇ ਵੀ ਭਗਤੀ ਭਾਵ ਤੇ ਸ਼ਰਧਾ ਰੱਖਣ ਲੱਗੇ ਸੀ ਸਾਧ ਸੰਗਤ ਜੀ। ਤੇ ਸਭ ਕੁਝ ਦੇਖ ਕੇ ਭਗਤ ਕਬੀਰ ਸਾਹਿਬ ਜੀ ਨੇ ਆਖਿਆ ਸੀ, ਕਬੀਰ ਨਾ ਹਮ ਕੀਆ ਨਾ ਕਰਹਿੰਗੇ, ਨਾ ਕਰ ਸਕੈ ਸਰੀਰ, ਕਿਆ ਜਾਣੂ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਬੀਰ ਸਾਹਿਬ ਜੀ ਕਹਿੰਦੇ, ਦੇਖੋ ਜੋ ਕੁਝ ਹੋਇਆ ਹੈ ਇਹ ਮੈਂ ਕੁਝ ਨਹੀਂ ਸੀ ਕਰ ਸਕਦਾ, ਇਹ ਤਾਂ ਪਰਮਾਤਮਾ ਨੇ ਆਪ ਹੀ ਕੀਤਾ। ਮੇਰਾ ਤਾਂ ਵੈਸੇ ਨਾਮ ਹੀ ਆ, ਕਰਨ ਵਾਲਾ ਤਾਂ ਵਾਹਿਗੁਰੂ ਹੀ ਆ। ਇਹ ਇੱਕ ਵਾਰ ਨਹੀਂ, ਕਈ ਵਾਰ ਸਾਧ ਸੰਗਤ ਜੀ ਪਰਖ ਹੋਈ ਆ।
ਜਦੋਂ ਬ੍ਰਾਹਮਣਾਂ ਨੇ ਭਗਤ ਕਬੀਰ ਸਾਹਿਬ ਜੀ ਦੀ ਨਿੰਦਿਆ ਵੀ ਕੀਤੀ ਸੀ। ਇੱਕ ਸਮੇਂ ਤਾਂ ਇਹੋ ਜਿਹੀ ਘਟਨਾ ਵਾਪਰ ਗਈ ਸੀ, ਕੁਝ ਈਰਖਾ ਕਰਨ ਵਾਲੇ ਬ੍ਰਾਹਮਣਾਂ ਨੇ ਕੀ ਕੀਤਾ, ਭਗਤ ਕਬੀਰ ਸਾਹਿਬ ਜੀ ਦਾ ਨਿਰਾਦਰ ਕਰਾਉਣ ਲਈ ਕਿ ਉਹਨਾਂ ਦੀ ਬੇਇੱਜ਼ਤੀ ਕਰਵਾਈਏ, ਇੱਕ ਵਿਉਂਤ ਬਣਾਈ, ਯੋਜਨਾ ਕੀਤੀ, ਸਾਜ਼ਿਸ਼ ਰਚੀ ਇੱਕ। ਉਹਨਾਂ ਨੇ ਸਭ ਥਾਵਾਂ ਤੇ ਚਿੱਠੀਆਂ ਪਾ ਦਿੱਤੀਆਂ ਕਿ ਕਬੀਰ ਜੀ ਬਹੁਤ ਵੱਡਾ ਜੱਗ ਕਰ ਰਹੇ ਆ, ਸਾਰੇ ਸਾਧੂ ਮਹਾਤਮਾ ਆਪੋ ਆਪਣੀਆਂ ਜਮਾਤਾਂ ਦੇ ਸਮੇਤ ਆਪਣੇ ਚੇਲਿਆਂ ਦੇ ਸਮੇਤ ਪਹੁੰਚਣ ਲੱਗੇ ਆ। ਚਿੱਠੀਆਂ ਮਿਲਣ ਤੋਂ ਸਾਰੇ ਸਾਧੂ ਮਹਾਤਮਾ ਜਦੋਂ ਭਗਤ ਕਬੀਰ ਸਾਹਿਬ ਜੀ ਦੇ ਘਰ ਪਹੁੰਚਣ ਲੱਗ ਪਏ ਤੇ ਭਗਤ ਜੀ ਘਰ ਦੇ ਬਾਹਰ ਬੈਠੇ ਸੀ। ਸਾਧੂਆਂ ਦੇ ਟੋਲੇ ਨੂੰ ਆਉਂਦੇ ਹੋਏ ਨੂੰ ਦੇਖ ਕੇ ਭਗਤ ਜੀ ਨੇ ਪੁੱਛਿਆ, ਇੰਨੇ ਮਹਾਤਮਾ ਇੱਕਦਮ ਕਿੱਧਰ ਨੂੰ ਜਾ ਰਹੇ ਆ? ਤਾਂ ਉਹਨਾਂ ਨੇ ਭਗਤ ਕਬੀਰ ਜੀ ਨੂੰ ਪਹਿਲਾਂ ਮਿਲੇ ਨਹੀਂ ਸੀ ਕਦੇ, ਪਛਾਣਿਆ ਨਹੀਂ, ਤੇ ਕਿਹਾ ਤੂੰ ਇਸੇ ਸ਼ਹਿਰ ਦਾ ਵਾਸੀ ਲੱਗਦਾ, ਪਰ ਤੈਨੂੰ ਪਤਾ ਨਹੀਂ ਇੱਥੋਂ ਕਾਂਸ਼ੀ ਵਿੱਚ ਭਗਤ ਕਬੀਰ ਜੀ ਬਹੁਤ ਵੱਡਾ ਜੱਗ ਕਰ ਰਹੇ ਆ, ਸਾਨੂੰ ਚਿੱਠੀ ਮਿਲੀ ਆ। ਉਹਨਾਂ ਨੇ ਸਾਰੇ ਦੇਸ਼ਾਂ ਪ੍ਰਦੇਸ਼ਾਂ ਦੇ ਸਾਧੂਆਂ ਨੂੰ ਇਹ ਜੱਗ ਵਿੱਚ ਆਉਣ ਲਈ ਚਿੱਠੀਆਂ ਪਾਈਆਂ ਨੇ। ਇਹ ਸੁਣ ਕੇ ਭਗਤ ਕਬੀਰ ਜੀ ਕਹਿਣ ਲੱਗੇ, ਜਿਸ ਕਬੀਰ ਨੇ ਚਿੱਠੀਆਂ ਪਵਾਈਆਂ ਹਨ ਉਹ ਕਬੀਰ ਵੱਡਾ ਰੱਬ ਵਾਹਿਗੁਰੂ ਵੱਡਾ ਪ੍ਰਭੂ ਆਪ ਹੀ ਹੁਣ ਜੱਗ ਕਰੇਗਾ। ਇਉਂ ਵਿਚਾਰ ਕੇ ਉੱਥੇ ਬਾਹਰ ਹੀ ਬਾਹਰ ਇਕਾਂਤ ਵਿੱਚ ਜੰਗਲ ਵਿੱਚ ਸਮਾਧੀ ਲਾ ਕੇ ਭਗਤ ਜੀ ਤਾਂ ਬੈਠ ਗਏ ਤੇ ਮਾਤਾ ਲੋਈ ਜੀ ਨੂੰ ਵੀ ਕਹਿ ਦਿੱਤਾ ਸੀ ਕਿ ਤੁਸੀਂ ਗਵਾਂਢੀਆਂ ਦੇ ਘਰੇ ਜਾ ਕੇ ਲੁਕ ਜਾਣਾ। ਉਸ ਸਮੇਂ ਅੰਤਰਜਾਮੀ ਵਾਹਿਗੁਰੂ ਪਰਮੇਸ਼ਰ ਨੇ ਸੋਚਿਆ ਕਿ ਇਹਨਾਂ ਈਰਖਾਲੂ ਬ੍ਰਾਹਮਣਾਂ ਨੇ ਤਾਂ ਮੇਰੇ ਗਰੀਬ ਜਿਹੇ ਭਗਤ ਨਾਲ ਈਰਖਾ ਕੀਤੀ ਆ, ਇਹ ਉਹਦਾ ਨਿਰਾਦਰ ਕਰਵਾਉਣਾ ਚਾਹੁੰਦੇ ਆ, ਪਰ ਕਬੀਰ ਤਾਂ ਬੇਪਰਵਾਹ ਹੈ, ਉਹਨੂੰ ਤਾਂ ਇਹ ਗੱਲ ਦੀ ਕੋਈ ਚਿੰਤਾ ਨਹੀਂ, ਪਰ ਮੈਨੂੰ ਤਾਂ ਆਪਣਾ ਬਿਰਦ ਰੱਖਣਾ ਪਵੇਗਾ। ਮੈਂ ਆਪਣਾ ਸੁਭਾਅ ਜੁਗਾਂ ਜੁਗਾਂ ਤੱਕ ਜੋ ਹੈ ਉਹੀ ਕਾਇਮ ਰੱਖਾਂਗਾ, ਮੈਨੂੰ ਆਪਣੇ ਭਗਤ ਦੀ ਪੈਜ ਰੱਖਣੀ ਪਵੇਗੀ। ਕਿਉਂ ਭਗਵਾਨ ਨੇ ਇੱਕ ਭਗਤ ਕਬੀਰ ਸਾਹਿਬ ਜੀ ਤੇ ਦੂਜਾ ਇੱਕ ਰਾਜੇ ਦਾ ਰੂਪ ਧਾਰਨ ਕਰ ਲਿਆ ਤੇ ਲక్ష్ਮੀ ਨੂੰ ਲੋਈ ਦਾ ਰੂਪ ਧਾਰ ਕੇ ਸੇਵਾ ਕਰਨ ਲਾ ਦਿੱਤਾ। ਰਾਜੇ ਦੇ ਰੂਪ ਵਿੱਚ ਰਸਦਾਂ ਦੇ ਗੱਡੇ ਭਰ ਕੇ ਆਏ ਆ, ਆਪਣੀਆਂ ਫੌਜਾਂ ਕੋਲੋਂ ਸਾਰੇ ਸਾਧੂਆਂ ਦੇ ਡੇਰੇ ਕਰਵਾਏ ਆ। ਕਬੀਰ ਸਾਹਿਬ ਜੀ ਦੇ ਰੂਪ ਵਿੱਚ ਛੱਤੀ ਪ੍ਰਕਾਰ ਦੇ ਭੋਜਨ ਉੱਥੇ ਬਣਾਉਣੇ ਸ਼ੁਰੂ ਕਰ ਦਿੱਤੇ। ਅਨੇਕਾਂ ਤਰ੍ਹਾਂ ਦੀ ਉੱਥੇ ਮਠਿਆਈ ਬਣੀ ਆ, ਕਿਉਂਕਿ ਦੇਖੋ ਹੁਣ ਤਾਂ ਭਗਵਾਨ ਜੀ ਆਪ ਉੱਥੇ ਆਏ ਆ। ਸਾਧ ਸੰਗਤ ਜੀ, ਹੁਣ ਜਿਹੜੀਆਂ ਸਾਧੂਆਂ ਦੀਆਂ ਜਮਾਤਾਂ ਆਈਆਂ, ਸਾਰੇ ਸਾਧੂਆਂ ਨੇ ਰੱਜ ਰੱਜ ਕੇ ਭੋਜਨ ਪ੍ਰਸ਼ਾਦਾ ਛਕਿਆ। ਤਕਰੀਬਨ ਸਾਧ ਸੰਗਤ ਜੀ ਸੱਤ ਦਿਨ ਤੱਕ ਇਹ ਜੱਗ ਜਿਹੜਾ ਸੀ ਚੱਲਦਾ ਰਿਹਾ।
ਜਦੋਂ ਸਾਧੂਆਂ ਦੀਆਂ ਜਮਾਤਾਂ ਵਿਦਾ ਹੋਣ ਲੱਗੀਆਂ, ਉਹਨਾਂ ਨੂੰ ਜਾਣ ਲੱਗਿਆਂ ਨੂੰ ਕੀਮਤੀ ਦੁਸ਼ਾਲੇ ਭੇਟ ਕੀਤੇ ਗਏ ਤੇ ਮਠਿਆਈਆਂ ਦੇ ਗੱਡੇ ਲੱਦ ਕੇ ਭੇਜੇ ਆ। ਜਾਣ ਲੱਗੇ ਸਾਰੇ ਸਾਧੂ ਜਨ ਜਿੰਨੇ ਸੀ, ਧੰਨ ਕਬੀਰ ਧੰਨ ਕਬੀਰ ਕਰਦੇ ਜਾਣ, ਭਗਤ ਜੀ ਨੂੰ ਧੰਨ ਧੰਨ ਕਹਿ ਰਹੇ ਆ। ਤੇ ਸਾਧ ਸੰਗਤ ਜੀ ਇਸ ਤਰ੍ਹਾਂ ਵੀ ਕਹਿ ਰਹੇ ਸੀ ਕੁਝ ਸਾਧੂ ਕਿ ਇਹੋ ਜਿਹਾ ਜੱਗ ਤਾਂ ਕਦੇ ਕਿਸੇ ਚੱਕਰਵਰਤੀ ਰਾਜੇ ਨੇ ਵੀ ਨਹੀਂ ਕੀਤਾ ਹੋਣਾ, ਜੋ ਭਗਤ ਕਬੀਰ ਸਾਹਿਬ ਜੀ ਨੇ ਕਰ ਦਿੱਤਾ। ਭਗਤ ਕਬੀਰ ਸਾਹਿਬ ਜੀ ਨੇ ਜਦੋਂ ਇਹ ਸੋਭਾ ਸੁਣੀ ਆ, ਬੜੇ ਪ੍ਰੇਮ ਤੇ ਬੈਰਾਗ ਵਿੱਚ ਆ ਗਏ ਆ। ਕਹਿੰਦੇ ਦੇਖੋ, ਮੈਂ ਤਾਂ ਇੱਥੇ ਬਾਹਰ ਬੈਠਾ ਹਾਂ, ਸਾਰਾ ਜੱਗ ਭਗਵਾਨ ਨੇ ਆ ਮੇਰੀ ਪੈਜ ਰੱਖਣ ਲਈ ਮੇਰਾ ਰੂਪ ਧਾਰਨ ਕਰਕੇ ਸੰਪੂਰਨ ਕੀਤਾ। ਫਿਰ ਉਦੋਂ ਭਗਵਾਨ ਜੀ ਭਗਤ ਕਬੀਰ ਸਾਹਿਬ ਜੀ ਕੋਲ ਆਉਂਦੇ ਆ, ਦਰਸ਼ਨ ਦਿੰਦੇ ਆ ਤੇ ਕਹਿਣ ਲੱਗੇ, ਭਗਤਾ ਹੁਣ ਕਿਉਂ ਲੁਕਿਆ ਬੈਠਾ ਹੈ? ਅਸੀਂ ਤੇਰਾ ਜੱਗ ਸੰਪੂਰਨ ਕਰਾ ਦਿੱਤਾ ਹੈ। ਭਗਤ ਕਬੀਰ ਸਾਹਿਬ ਜੀ ਨੇ ਮੱਥਾ ਟੇਕਿਆ, ਭਗਵਾਨ ਜੀ ਦੇ ਚਰਨਾਂ ਨਾਲ ਲਿਪਟ ਗਏ ਤੇ ਭਗਵਾਨ ਜੀ ਦੇਖਦਿਆਂ ਦੇਖਦਿਆਂ ਅਲੋਪ ਹੋ ਗਏ। ਜਦੋਂ ਕਬੀਰ ਸਾਹਿਬ ਜੀ ਘਰ ਵਾਪਸ ਆਏ, ਗਵਾਂਢੀਆਂ ਦੇ ਘਰ ਲੁਕੀ ਹੋਈ ਬੈਠੀ ਮਾਤਾ ਲੋਈ ਜੀ ਨੂੰ ਸੱਦ ਲਿਆ। ਨਗਰ ਦੇ ਲੋਕਾਂ ਨੇ ਕਿਹਾ, ਭਗਤ ਜੀ ਤੁਹਾਡੇ ਵਰਗਾ ਜੱਗ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਇਹ ਗੱਲ ਸੁਣ ਕੇ ਭਗਤ ਕਬੀਰ ਸਾਹਿਬ ਜੀ ਨੇ ਆਖਿਆ, ਕਿਆ ਜਾਣੋ ਕਿਛ ਹਰ ਕੀਆ, ਭਇਓ ਕਬੀਰ ਕਬੀਰ, ਕਬੀਰ ਨਾ ਹਮ ਕੀਆ ਨਾ ਕਰਹਿੰਗੇ, ਨਾ ਕਰ ਸਕੈ ਸਰੀਰ। ਮੈਂ ਤਾਂ ਕੁਝ ਕਰਨ ਜੋਗਾ ਹੀ ਨਹੀਂ ਹਾਂ, ਮੇਰੇ ਕੀਤਿਆਂ ਕੀ ਹੋ ਸਕਦਾ ਹੈ? ਇਹ ਤਾਂ ਸਭ ਰਾਮ ਦੇ ਹੀ ਕੌਤਕ ਨੇ। ਇਹ ਤਾਂ ਜੋ ਕੀਤਾ ਹੈ ਇਹ ਵਾਹਿਗੁਰੂ ਪਰਮੇਸ਼ਰ ਨੇ, ਰਾਮ ਨੇ ਹੀ ਕੀਤਾ ਹੈ। ਭਗਤ ਕਬੀਰ ਸਾਹਿਬ ਜੀ ਐਸੀ ਕਿਰਪਾ ਹੋਈ, ਸਾਧੂਆਂ ਦਾ ਸੰਗ ਕਰਨਾ, ਸਾਧੂਆਂ ਦੇ ਸਾਥੀ ਬਣ ਗਏ, ਸ਼ੁਕਰਾਨਾ ਕਰਨਾ। ਐਸਾ ਸਮਾਂ ਵੀ ਆਇਆ ਸੀ ਜਦੋਂ ਉਹਨਾਂ ਨੂੰ ਤਣਨਾ ਬੁਣਨਾ ਭੁੱਲ ਗਿਆ। ਹੱਥ ਦੇ ਵਿੱਚ ਖੜਤਾਲਾਂ ਲੈ ਲੈਣੀਆਂ, ਰਾਮ ਨਾਮ ਦਾ ਸਿਮਰਨ ਕਰਨਾ। ਸਾਧੂਆਂ ਨਾਲ ਮੇਲ ਜੋਲ ਵੱਧ ਗਿਆ। ਬੈਰਾਗੀ ਸਾਧੂ ਉਹਨਾਂ ਦੇ ਕੋਲ ਸਦਾ ਰਹਿਣ ਲੱਗੇ, ਸਤਸੰਗ ਬਣਿਆ ਰਹਿਣ ਲੱਗਾ। ਪਰ ਫਿਰ ਵੀ ਕੁਝ ਨਿੰਦਕਾਂ ਨੇ ਜਦੋਂ ਭਗਤ ਕਬੀਰ ਸਾਹਿਬ ਜੀ ਦੀ ਬਹੁਤ ਨਿੰਦਿਆ ਕੀਤੀ, ਉਦੋਂ ਆਪਣੇ ਸ਼ਰਧਾਲੂਆਂ ਤੇ ਰਾਮ ਭਗਤਾਂ ਪਾਸੋਂ ਬਚਨ ਸੁਣ ਕੇ ਭਗਤ ਨਿਰਵੈਰ ਆਤਮਾ ਕਬੀਰ ਸਾਹਿਬ ਜੀ ਨੇ ਆਪਣੇ ਨੈਣ ਮੁੰਦ ਲਏ। ਹੱਥ ਦੇ ਵਿੱਚ ਖੜਤਾਲਾਂ ਪਹਿਲਾਂ ਹੀ ਆਪ ਜੀ ਨੇ ਫੜੀਆਂ ਸੀ, ਉਹਨਾਂ ਨੂੰ ਵਜਾਉਂਦੇ ਹੋਏ ਰੱਬ ਦੇ ਚਰਨਾਂ ਨਾਲ ਜੁੜ ਕੇ ਤੇ ਬਚਨ ਕੀਤਾ, ਸ਼ਬਦ ਉਚਾਰਨ ਕੀਤਾ ਗੌੜੀ ਰਾਗ ਦੇ ਵਿੱਚ, ਨਿੰਦੋ ਨਿੰਦੋ ਮੋ ਕੋ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਹੇ ਦੁਨੀਆ ਦੇ ਲੋਕੋ, ਮੈਨੂੰ ਨਿੰਦਿਆ ਬੜੀ ਪਿਆਰੀ ਲੱਗਦੀ ਆ, ਕਿਉਂਕਿ ਨਿੰਦਾ ਤਾਂ ਮਾਂ ਤੇ ਪਿਤਾ ਦੇ ਸਮਾਨ ਹੁੰਦੀ ਆ। ਜਿਸ ਪੁਰਸ਼ ਦੀ ਨਿੰਦਾ ਹੋਵੇ ਉਹਦੀ ਮੈਲ ਧੋਤੀ ਜਾਂਦੀ ਆ। ਇਸ ਕਰਕੇ ਤੁਸੀਂ ਇਹ ਦੇਖ ਰਹੇ ਹੋ ਬ੍ਰਾਹਮਣ ਨਿੰਦਿਆ ਕਰ ਰਹੇ ਆ, ਕਰਨ ਦਿਓ, ਜਿੰਨੀ ਮੇਰੀ ਨਿੰਦਿਆ ਹੋਵੇਗੀ ਓਨੇ ਮੇਰੇ ਪਾਪ ਝੜਨਗੇ। ਮੇਰਾ ਤਾਂ ਅਸਲ ਮਿੱਤਰ ਉਹ ਆ ਜਿਹੜਾ ਮੇਰੀ ਨਿੰਦਿਆ ਕਰਦਾ। ਨਿੰਦਕ ਮਾਹੇ ਹਮਾਰਾ ਚੀਤ, ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੇ ਉਧਾਰ। ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਅਜੇ ਕਬੀਰ ਸਾਹਿਬ ਜੀ ਉਹ ਵਿਚਾਰ ਹੀ ਕਰ ਰਹੇ ਆ, ਕਾਂਸ਼ੀ ਨਗਰੀ ਦੇ ਸਾਰੇ ਬ੍ਰਾਹਮਣ ਆ ਗਏ ਇਕੱਠੇ ਹੋ ਕੇ। ਉਹਨਾਂ ਨੇ ਲੰਮੇ ਲੰਮੇ ਤਿਲਕ ਲਾਏ ਹੋਏ ਆ, ਉਹਨਾਂ ਦੀਆਂ ਗੋਗੜਾਂ ਤੇਲੀ ਦੇ ਕੁੱਪਿਆਂ ਵਰਗੀਆਂ ਸਨ ਸਾਧ ਸੰਗਤ ਜੀ, ਕਿਉਂਕਿ ਨਾਮ ਜਪਣ ਤੋਂ ਬਿਨਾਂ ਪਦਾਰਥ ਖਾ ਖਾ ਕੇ ਉਹਨਾਂ ਨੇ ਗੋਗੜਾਂ ਵਧਾਈਆਂ ਹੋਈਆਂ ਸੀ। ਉਹਨਾਂ ਵਿੱਚੋਂ ਇੱਕ ਬਹੁਤ ਮੋਟਾ ਬ੍ਰਾਹਮਣ ਅੱਗੇ ਹੋ ਕੇ ਬੋਲਿਆ, ਕਹਿਣ ਲੱਗਾ, ਓਏ ਕਬੀਰ, ਤੂੰ ਜੁਲਾਹੇ ਦਾ ਜੁਲਾਹਾ ਹੀ ਰਿਹਾ। ਭਗਤ ਜੀ ਨੂੰ ਇਸ ਤਰ੍ਹਾਂ ਦੇ ਸਖਤ ਬਚਨ ਆਖੇ। ਬ੍ਰਾਹਮਣਾਂ ਨੂੰ ਛੱਡ ਕੇ ਬੈਰਾਗੀ ਸਾਧੂਆਂ ਨੂੰ ਤੂੰ ਦਾਨ ਦਿੰਨਾ, ਇਹ ਬ੍ਰਾਹਮਣਾਂ ਦਾ ਨਰਾਦਰ ਨਹੀਂ। ਦਇਆ ਤੇ ਨਿਮਰਤਾ ਦੇ ਸਾਗਰ ਕਬੀਰ ਸਾਹਿਬ ਜੀ ਨੇ ਸੰਗਤ ਜੀ ਕੋਈ ਗੁੱਸਾ ਨਹੀਂ ਕੀਤਾ। ਹੱਸਦੇ ਮੁਖੜੇ ਨਾਲ ਨਿਰਮਾਨਤਾ ਦੇ ਮਿੱਠੇ ਸ਼ਬਦਾਂ ਵਿੱਚ ਕਿਹਾ, ਪੰਡਤ ਜੀ, ਜੇ ਕੋਈ ਮੈਥੋਂ ਭੁੱਲ ਹੋਈ ਤੇ ਖਿਮਾ ਬਖਸ਼ ਦਿਓ। ਉਹਨਾਂ ਬੈਰਾਗੀ ਸਾਧੂਆਂ ਨੂੰ ਦਾਨ ਕੀਤਾ, ਉਹ ਆਪਣੀ ਥਾਂ ਤੇ ਆ, ਤੁਸੀਂ ਹੁਕਮ ਕਰੋ, ਮੈਂ ਤੁਸਾਂ ਦੀ ਕੀ ਸੇਵਾ ਕਰਾਂ। ਮੈਂ ਤਾਂ ਰਾਮ ਦੇ ਭਗਤਾਂ ਦਾ, ਸੇਵਾਦਾਰਾਂ ਦਾ ਦਾਸ ਹਾਂ, ਜੋ ਹੁਕਮ ਕਰਦੇ ਆ ਕਰਨ ਨੂੰ ਤਿਆਰ ਹਾਂ। ਕ੍ਰੋਧ ਕਰਨਾ ਨਾਲੇ ਵਿਦਵਾਨ ਪੁਰਸ਼ ਵਾਸਤੇ ਚੰਗੀ ਗੱਲ ਨਹੀਂ ਹੁੰਦੀ। ਕਬੀਰ ਸਾਹਿਬ ਜੀ ਦੇ ਮਿੱਠੇ ਮਿੱਠੇ ਬਚਨ ਸੁਣ ਕੇ ਉਹ ਜਿਹੜਾ ਕ੍ਰੋਧੀ ਸੀ ਬ੍ਰਾਹਮਣ, ਉਹ ਵੀ ਸ਼ਾਂਤ ਹੋ ਗਿਆ। ਫਿਰ ਲਾਲਚੀ ਬ੍ਰਾਹਮਣ ਅੱਗੇ ਆਏ, ਹੰਕਾਰੇ ਬ੍ਰਾਹਮਣ ਅੱਗੇ ਆਏ। ਉਹਨਾਂ ਨੇ ਭਗਤ ਕਬੀਰ ਸਾਹਿਬ ਜੀ ਤੋਂ ਕੁਝ ਪੁੱਛਣਾ ਚਾਹਿਆ ਤੇ ਉਦੋਂ ਭਗਤ ਜੀ ਨੇ ਉਹਨਾਂ ਨੂੰ ਜਵਾਬ ਦੇ ਕੇ ਨਿਰਉੱਤਰ ਕਰ ਦਿੱਤਾ ਸਾਧ ਸੰਗਤ ਜੀ। ਤੇ ਇਵੇਂ ਫਿਰ ਭਗਤ ਜੀ ਨੇ ਸਭ ਦੀ ਤਸੱਲੀ ਕਰਵਾਈ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਇਹ ਕੁਝ ਲੋਕ ਨੇ ਜਿਹੜੇ ਮੇਰੀ ਨਿੰਦਿਆ ਕਰਦੇ ਆ, ਮੇਰੇ ਤੇ ਦੂਸ਼ਣਬਾਜ਼ੀ ਲਾਉਂਦੇ ਆ। ਲਾਓ ਭਾਈ, ਜੇ ਮੇਰੇ ਤੇ ਦੂਸ਼ਣ ਲਾਉਂਦੇ ਹੋ, ਮੇਰੀ ਬਦਖੋਈ ਕਰਨੀ ਆ, ਕਰੋ ਭਾਈ, ਪਰ ਰੱਬ ਦੇ ਸੇਵਕਾਂ ਨੂੰ ਆਪਣੀ ਨਿੰਦਿਆ ਹੋਣ ਤੇ ਗੁੱਸਾ ਨਹੀਂ ਆਉਂਦਾ ਹੁੰਦਾ, ਉਹਨਾਂ ਨੂੰ ਨਿੰਦਿਆ ਚੰਗੀ ਲੱਗਦੀ ਆ।
ਜਦੋਂ ਕੋਈ ਨਿੰਦਾ ਹੁੰਦੀ ਆ ਤਾਂ ਬੰਦਾ ਬੈਕੁੰਠ ਚਲਿਆ ਜਾਂਦਾ, ਕਿਉਂਕਿ ਇਸ ਤਰ੍ਹਾਂ ਬੰਦਾ ਆਪਦੇ ਔਗਣਾਂ ਨੂੰ ਛੱਡ ਕੇ ਪਰਮਾਤਮਾ ਦਾ ਜਿਹੜਾ ਨਾਮ ਆ ਉਹ ਹਿਰਦੇ 'ਚ ਵਸਾ ਲੈਂਦਾ। ਹਿਰਦੇ ਸੁੱਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਤੇ ਜੇ ਹਿਰਦਾ ਸ਼ੁੱਧ ਹੁੰਦਿਆਂ ਸਾਡੀ ਨਿੰਦਿਆ ਹੋਵੇ, ਭਾਵ ਜੇ ਕੋਈ ਬੰਦਾ ਠੀਕ ਹੋਵੇ ਪਰ ਲੋਕ ਉਹਦੇ ਔਗਣ ਜਿਹੜੇ ਆ ਜਾਣ ਬੁੱਝ ਕੇ ਦੱਸਣ, ਤਾਂ ਉਹ ਉਹਦੇ ਕੱਪੜੇ ਧੋਂਦੇ ਆ, ਉਹਦੀ ਮੈਲ ਧੋਂਦੇ ਆ। ਇਸ ਕਰਕੇ ਇਹ ਕਲੰਕ ਲਾਉਣ ਵਾਲਾ ਜਾਣ ਬੁੱਝ ਕੇ ਸਾਡੇ ਕੱਪੜੇ ਧੋਂਦਾ, ਤੇ ਜਿਹੜਾ ਮੈਨੂੰ ਕਲੰਕ ਲਾਉਂਦਾ ਉਹ ਮੇਰੀ ਮੈਲ ਧੋਂਦਾ, ਤੇ ਫਿਰ ਉਹ ਮੇਰਾ ਦੁਸ਼ਮਣ ਨਹੀਂ, ਮੇਰਾ ਦੋਸਤ ਆ। ਇਸ ਤਰ੍ਹਾਂ ਭਗਤ ਜੀ ਨੇ ਆਖਿਆ, ਭਾਈ ਇਲਜ਼ਾਮ ਲਾਉਣ ਵਾਲੇ ਮੇਰੀ ਲੰਮੀ ਉਮਰ ਲੋਚਦੇ ਆ, ਤਾਂ ਹੀ ਤਾਂ ਮੇਰੀ ਨਿੰਦਿਆ ਕਰਦੇ ਆ। ਇਹ ਨਿੰਦਿਆ ਹੁੰਦੀ ਮੈਨੂੰ ਬੜੀ ਚੰਗੀ ਲੱਗਦੀ ਆ, ਮੈਂ ਉਹਨਾਂ ਨਾਲ ਪ੍ਰੀਤ ਕਰਦਾ, ਸਨੇਹ ਕਰਦਾ ਜਿਹੜੇ ਮੇਰੀ ਨਿੰਦਿਆ ਕਰਦੇ। ਦੇਖੋ ਕੋਈ ਹੈ ਦੁਨੀਆ ਵਿੱਚ ਇਹੋ ਜਿਹਾ ਬੰਦਾ ਜਿਹੜਾ ਸਾਨੂੰ ਬੁਰਾ ਆਖੇ ਤੇ ਅਸੀਂ ਉਹਨੂੰ ਕਹਿ ਦਈਏ ਤੂੰ ਸਾਡਾ ਸੱਜਣ ਆ, ਮਿੱਤਰ ਆ? ਨਹੀਂ ਭਾਈ। ਜਨ ਕਬੀਰ ਕੋ ਨਿੰਦਾ ਸਾਰ। ਸੋ ਭਗਤ ਜੀ ਕਹਿੰਦੇ ਭਾਈ ਦੇਖੋ ਇਹ ਨਿੰਦਿਆ ਤਾਂ ਸਾਰਿਆਂ ਤੋਂ ਚੰਗੀ ਸ਼ੈ ਆ। ਨਿੰਦਕ ਡੁੱਬ ਜਾਂਦਾ, ਜਿਹਦੀ ਨਿੰਦਿਆ ਹੁੰਦੀ ਉਹ ਤਰ ਜਾਂਦਾ ਹੈ। ਇਹ ਕੋਈ ਬੰਦਾ ਠੰਡੇ ਜਿਗਰੇ ਆਪਣੇ ਐਬ ਨਸ਼ਰ ਹੁੰਦੇ ਸੁਣੇ, ਉਹ ਸਗੋਂ ਇਸ ਤਰ੍ਹਾਂ ਆਪਦੇ ਅੰਦਰੋਂ ਔਗਣਾਂ ਨੂੰ ਦੂਰ ਕਰ ਸਕਦਾ, ਜੀਵਨ ਨੂੰ ਪਵਿੱਤਰ ਬਣਾ ਸਕਦਾ। ਪਰ ਦੇਖੋ ਦੂਜਿਆਂ ਦੇ ਐਬ ਫਰੋਲਣ ਵਾਲਾ, ਦੂਜਿਆਂ ਦੇ ਨੁਕਸ ਕੱਢਣ ਵਾਲਾ ਆਪਣੇ ਅੰਦਰ ਕਦੇ ਝਾਤੀ ਨਾ ਮਾਰਨ ਕਰਕੇ ਆਪ ਹੀ ਉਹਨਾਂ ਐਬਾਂ 'ਚ ਡੁੱਬ ਜਾਂਦਾ ਹੈ। ਸੋ ਪਰਮਾਤਮਾ ਦੀ ਬੰਦਗੀ ਵਾਲੇ ਜਿਹੜੇ ਬੰਦੇ ਆ ਆਪਣੀ ਨਿੰਦਿਆ ਤੋਂ ਘਬਰਾਉਂਦੇ ਹੀ ਨਹੀਂ ਹਨ। ਇੱਥੋਂ ਭਗਤ ਕਬੀਰ ਸਾਹਿਬ ਜੀ ਉਹਨਾਂ ਨੇ ਭਾਈ ਇਸ ਤਰ੍ਹਾਂ ਨਿੰਦਕ ਜਿਹੜੇ ਸੀ ਬ੍ਰਾਹਮਣ ਸੀ ਉਹਨਾਂ ਦੇ ਸਵਾਲਾਂ ਦੇ ਜਵਾਬ ਦੇ ਕੇ ਉਹਨਾਂ ਦੀ ਤਸੱਲੀ ਕਰਵਾਈ, ਉਹਨਾਂ ਦਾ ਮਾਣ ਜਿਹੜਾ ਸੀ ਹੰਕਾਰ ਸੀ ਤੋੜ ਦਿੱਤਾ। ਇੱਕ ਉਹ ਵੀ ਸਮਾਂ ਆਇਆ ਜਦੋਂ ਸਾਰੇ ਕਾਂਸ਼ੀ ਦੇ ਬ੍ਰਾਹਮਣਾਂ ਨੂੰ ਭਗਤ ਕਬੀਰ ਸਾਹਿਬ ਜੀ ਦੇ ਅੱਗੇ ਝੁਕਣਾ ਪਿਆ। ਸਾਧ ਸੰਗਤ ਜੀ, ਇਸ ਤਰ੍ਹਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੀ ਜੋ ਬਾਣੀ ਹੈ ਉਹਦੇ ਵਿੱਚ ਵੀ ਨਿੰਦਿਆ ਬਾਰੇ ਬੜਾ ਜ਼ਿਕਰ ਆਉਂਦਾ ਕਿ ਮਨਮੁਖ ਬੰਦੇ ਹੀ ਨਿੰਦਿਆ ਕਰਦੇ ਹੁੰਦੇ ਆ। ਨਿੰਦਾ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਇਹ ਮਨ ਦੇ ਪਿੱਛੇ ਲੱਗਣ ਵਾਲੇ ਬੰਦੇ ਨਿੰਦਿਆ ਕਰਦੇ ਆ। ਦੇਖੋ ਭਗਤ ਕਬੀਰ ਸਾਹਿਬ ਜੀ ਦਾ ਜੀਵਨ ਕਿੰਨੀ ਗਰੀਬੀ ਸੀ ਸਾਧ ਸੰਗਤ ਜੀ, ਪਰਖ ਵੀ ਹੋਈ ਉਹਨਾਂ ਦੀ, ਪ੍ਰੀਖਿਆ ਵਿੱਚੋਂ ਪਾਸ ਹੋਏ, ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੇਗਾ। ਸਾਨੂੰ ਵੀ ਔਗਣ ਛੱਡ ਕੇ ਗੁਣਾਂ ਦੇ ਨਾਲ ਸਾਂਝ ਕਮਾਉਣੀ ਚਾਹੀਦੀ ਆ। ਗੁਰੂ ਮਹਾਰਾਜ ਕਿਰਪਾ ਕਰਕੇ ਬਖਸ਼ ਲੈਣ ਜੀ। ਭਗਤ ਕਬੀਰ ਸਾਹਿਬ ਜੀ ਦੇ ਚਰਨਾਂ ਤੇ ਵਾਰ-ਵਾਰ ਨਮਸਕਾਰ। ਗੁਰੂ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਹਲੀਮੀ, ਧੀਰਜ ਤੇ ਭਾਉ ਭਗਤੀ ਬਖਸ਼ਣ, ਜਿਸ ਤਰ੍ਹਾਂ ਭਗਤਾਂ ਦੇ ਉੱਪਰ ਸਤਿਗੁਰ ਨੇ ਕਿਰਪਾ ਕੀਤੀ ਹੈ। ਦੇਹੋ ਸੱਜਣ ਅਸੀਸੜੀਆਂ, ਹੋਵੇ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।